ਬੋਲੇ ਸੋ ਨਿਹਾਲ। ਹੁਣ ਸਾਡੇ ਸਾਥੀ ਸਰ
ਤੇ ਪ੍ਰੈਸ ਵਾਲੇ ਮੇਰੇ ਸਾਰੇ ਵੀਰ, ਤੁਹਾਡਾ ਸਾਰਿਆਂ ਦਾ ਆਉਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਜੋ ਭਾਰਤ ਸਰਕਾਰ ਵੱਲੋਂ IPC, CrPC ਔਰ ਐਵੀਡੈਂਸ ਐਕਟ ਦੀ ਜਗ੍ਹਾ ਨਵੇਂ ਕਾਨੂੰਨ ਚਾਲੂ ਕੀਤੇ ਗਏ ਨੇ, ਅੱਜ ਤੋਂ ਲਾਗੂ ਹੋਏ ਨੇ। ਇਹਨਾਂ ਕਾਨੂੰਨਾਂ ਨੂੰ ਤੁਹਾਡੇ ਵਿੱਚ ਲਾਗੂ ਕਰਨ ਅਤੇ ਪਬਲਿਕ ਨੂੰ ਅਵੇਅਰ ਕਰਨ ਬਾਰੇ ਸਾਡੇ ਮਾਨਯੋਗ DGP ਸਾਹਿਬ, SSP ਸਾਹਿਬ ਵੱਲੋਂ ਸਾਨੂੰ ਹਦਾਇਤ ਹੋਈ ਕਿ ਪਿੰਡਾਂ ਦੇ ਮੋਹਤਬਰ ਬੰਦਿਆਂ ਨੂੰ ਬੁਲਾ ਕੇ ਸਾਰੀ ਪਬਲਿਕ ਨੂੰ ਅਵੇਅਰ ਕਰਨ ਲਈ ਮੋਹਤਬਰ ਵੀਰਾਂ ਨੂੰ ਬੇਨਤੀ ਕੀਤੀ ਜਾਵੇ। ਇਹ ਕਾਨੂੰਨ ਜੋ IPC ਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ, CrPC ਦੀ ਜਗ੍ਹਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਔਰ ਐਵੀਡੈਂਸ ਐਕਟ ਦੀ ਜਗ੍ਹਾ ਭਾਰਤੀ ਸ਼ਹਾਦਤ ਐਕਟ 2023 ਅੱਜ ਤੋਂ ਲਾਗੂ ਹੋਏ ਨੇ। ਜੋ ਅਸੀਂ ਅਕਸਰ ਹੀ ਆਪਸ ਵਿੱਚ ਗੱਲਬਾਤ ਕਰਦੇ ਸੀ ਕਿ ਇਹ ਜਿਹੜੇ ਕਾਨੂੰਨ ਨੇ ਬੜੇ ਪੁਰਾਣੇ ਚੱਲ ਰਹੇ ਨੇ, ਸਾਨੂੰ ਇਹਨਾਂ ਨੂੰ ਚੇਂਜ ਕਰਨਾ ਚਾਹੀਦਾ ਹੈ, ਕਿਉਂਕਿ ਅੰਗਰੇਜ਼ਾਂ ਦੇ ਵੇਲੇ ਤੋਂ ਇਹ ਲਾਗੂ ਸੀਗੇ ਕਾਨੂੰਨ ਜਿਹੜੇ, ਉਹਦੇ ਨਾਲ ਸਾਡੀ ਸਹੀ ਤਰੀਕੇ ਨਾਲ ਸੈਟਿਸਫੈਕਸ਼ਨ ਨਹੀਂ ਹੋ ਰਹੀ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਭਾਰਤ ਸਰਕਾਰ ਵੱਲੋਂ ਜੋ ਇਹ ਕਾਨੂੰਨ ਬਣਾਏ ਗਏ ਨੇ, ਇਹਨਾਂ ਬਾਰੇ ਵਿਸਥਾਰਪੂਰਵਕ ਜਿਹੜੀ ਗੱਲ ਆ ਉਹ ਕਰਦਿਆਂ ਬਹੁਤ ਟਾਈਮ ਲੱਗੇਗਾ। ਬਾਕੀ ਜਿਵੇਂ ਪਹਿਲਾਂ ਸਾਰੇ ਹੀ ਆਪਾਂ ਜਾਣੂ ਹੋ ਗਏ ਸੀ ਕਿ 452 ਕਿੱਥੇ ਲੱਗਦੀ ਆ, 326 ਕਿੱਥੇ ਲੱਗਦੀ ਆ, ਇਸੇ ਤਰ੍ਹਾਂ ਹੌਲੀ ਹੌਲੀ ਸਾਰਿਆਂ ਨੂੰ ਇਹਦੇ ਬਾਰੇ ਪਤਾ ਲੱਗ ਜਾਏਗਾ ਕਿ ਕਿਹੜੇ ਜੁਰਮ ਤੇ ਕੀ ਧਾਰਾ ਲੱਗਣੀ ਆ। ਪਰ ਜਿਹੜੀਆਂ ਮੇਨ ਗੱਲਾਂ ਮੈਂ ਦੱਸਣ ਵਾਸਤੇ, ਸਜ਼ਾਵਾਂ ਵਧਣ ਦੇ ਨਾਲ ਨਾਲ ਜਿਵੇਂ ਪਹਿਲਾਂ ਇਕੱਲੇ ਨਸ਼ਿਆਂ ਦੇ ਵਪਾਰੀਆਂ ਦੀ ਜਾਇਦਾਦ ਕੁਰਕ ਹੁੰਦੀ ਸੀ, ਪਰ ਹੁਣ ਉਹ ਬਾਕੀ ਕ੍ਰਾਈਮ ਕਰਨ ਵਾਲੇ ਜਿਵੇਂ ਚੋਰੀਆਂ, ਖੋਹਾਂ, ਆਰਗੇਨਾਈਜ਼ ਕ੍ਰਾਈਮ ਜਿਹੜਾ ਜਿਵੇਂ ਗੈਂਗਸਟਰ ਕਰਦੇ ਨੇ, ਫਿਰੌਤੀਆਂ ਲੈਂਦੇ ਨੇ, ਉਹਨਾਂ ਮੁਲਜ਼ਮਾਂ ਦੀਆਂ ਵੀ ਜਾਇਦਾਦ, ਕਿਹੜਾ ਹੀ ਜਿਹੜਾ ਜੁਰਮ ਹੈ ਉਹਦੀ ਤੁਸੀਂ ਤਫਤੀਸ਼ ਕਿੰਨੇ ਦਿਨਾਂ ਵਿੱਚ ਮੁਕੰਮਲ ਕਰਨੀ ਹੈ। ਉਸ ਤੋਂ ਬਾਅਦ ਅਦਾਲਤਾਂ ਨੂੰ ਵੀ ਪਾਬੰਦ ਕੀਤਾ ਗਿਆ ਹੈ ਕਿ ਤੁਸੀਂ ਇਹਨਾਂ ਕੇਸਾਂ ਦੀ ਇੰਨੇ ਚਿਰ ਵਿੱਚ ਸੁਣਵਾਈ ਕਰਕੇ ਫੈਸਲਾ ਕਰਨਾ। ਲਾਗੂ ਹੋਣ ਦੇ ਨਾਲ ਪਬਲਿਕ ਦੇ ਵਿੱਚ ਕੋਈ ਘਬਰਾਹਟ ਮਹਿਸੂਸ ਹੁੰਦੀ ਹੈ ਕਿ ਕੀ ਸਾਨੂੰ ਇਹਨਾਂ ਕਾਨੂੰਨਾਂ ਨਾਲ ਕੋਈ ਇਨਸਾਫ ਮਿਲੇਗਾ। ਜੋ ਅਸੀਂ ਪੜ੍ਹਿਆ ਇਹਨਾਂ ਕਾਨੂੰਨਾਂ ਵਿੱਚ ਕਿ ਪਬਲਿਕ ਵਿੱਚ ਉਹ ਤੁਹਾਨੂੰ ਪਹਿਲਾਂ ਹੀ ਪਤਾ ਆ ਕਿ ਅਸੀਂ ਤੇ ਜਿਵੇਂ ਜਿਵੇਂ ਕੰਮ ਕਰਦੇ ਰਹੇ, ਉਸੇ ਤਰ੍ਹਾਂ ਹੀ ਹੁਣ ਵੀ ਕਰਾਂਗੇ ਤੇ ਚਾਲੂ ਕਰ ਦਿੱਤਾ ਆ ਆਪਾਂ। ਕੰਮ ਚੱਲ ਰਿਹਾ ਆ। ਤਿੰਨ ਚਾਰ ਬੰਦੇ ਜਿਹੜੇ ਉਹ ਮੇਰੇ ਆਏ ਚੱਲ ਕੇ ਜੇਲ੍ਹ ਵਿੱਚ, ਬਾਕੀ ਵੀ ਜਾਣਗੇ ਜਿਹੜੇ ਵੇਚਣ ਵਾਲੇ ਆ। ਉਹਨਾਂ ਸਾਰਿਆਂ ਨੂੰ ਮੇਰੇ ਵੀਰੋ ਤੁਸੀਂ ਪਿੰਡਾਂ ਵਿੱਚ ਜਾ ਕੇ ਜੇਲ੍ਹਾਂ ਵਿੱਚ ਭੇਜ ਸਕਦੇ ਆ ਤੇ ਛਡਾਉਣ ਦਾ ਕੰਮ ਜਿਹੜਾ ਉਹ ਤੁਹਾਡੇ ਹੱਥ ਆ। ਤੁਸੀਂ ਉਹਨਾਂ ਨੂੰ ਕਦੋਂ ਛਡਾਉਣਾ ਤੇ ਕਦੋਂ ਉਹਨਾਂ ਨੂੰ ਫਿਰ ਦੁਬਾਰਾ ਚਾਲੂ ਕਰਾਉਣਾ। ਜਦੋਂ ਵੀ ਜ਼ਮਾਨਤ ਹੁੰਦੀ ਆ ਕੇ ਦੁਬਾਰਾ ਕੰਮ ਫਿਰ ਉਹੀ ਸ਼ੁਰੂ ਕਰਦੇ ਆ। ਉਹ ਵੱਧ ਤੋਂ ਵੱਧ 2-4 ਦਿਨ ਹੀ ਕੱਢਦੇ ਤੁਹਾਨੂੰ ਸਾਰਿਆਂ ਨੂੰ।